ਜਿਵੇਂ ਕਿ ਸਥਾਨਕ ਸਰਕਾਰਾਂ ਦੀ ਚੋਣ ਦੇ ਲਈ ਨਗਰ ਨਿਗਮ ਚੋਣਾਂ ਹੁੰਦੀਆਂ ਨੇ ਪੰਜ ਹਲਕਿਆਂ ਦੇ ਵਿੱਚ, ਤੇ ਉੱਥੇ ਹੀ ਮੇਅਰ, ਸੀਨੀਅਰ ਡਿਪਟੀ ਮੇਅਰ ਤੇ ਡਿਪਟੀ ਮੇਅਰ ਕੌਣ ਹੋਏਗਾ, ਇਸ ਦੀਆਂ ਕਿਆਸ ਰਾਈਆਂ ਦਾ ਬਾਜ਼ਾਰ ਲਗਾਤਾਰ ਗਰਮ ਹੈ। ਹਰ ਕੋਈ ਜਿਹੜਾ ਆਪਣੇ ਆਪਣੇ ਕਿਆਸ ਲਗਾ ਰਿਹਾ ਹੈ। ਰਾਜਨੀਤੀ ਪੂਰੀ ਤਰ੍ਹਾਂ ਗਰਮ ਹੋਈ ਪਈ ਹੈ। ਲੁਧਿਆਣਾ ਦੇ ਵਿੱਚ ਮੌਜੂਦ ਹਾਂ, ਜਿੱਥੇ ਕਿ ਸੀਨੀਅਰ ਡਿਪਟੀ ਮੇਅਰ ਦੀ ਅਗਰ ਗੱਲ ਕਰੀਏ, rakesh prashar ਜੀ ਨੂੰ aam aadmi party ਨੇ ਜਿਹੜਾ ਉਮੀਦਵਾਰ ਐਲਾਨਿਆ ਵਾ। ਸੋ ਕੀ ਲੱਗਦਾ ਹੈ ਕਿ ਘਰ ਦਾ ਜਿਹੜਾ ਪਰਿਵਾਰ ਆ, ਉਹ ਰਾਜਨੀਤੀ ਦੇ ਨਾਲ ਜੁੜਿਆ ਵਾ, ਹੁਣ ਇਹ ਵੀ ਵੋਟ ਜਿਹੜੀ ਆ ਘਰੇ ਹੀ ਆਣੀ ਆ?
ਹਾਂਜੀ ਜੀ, ਪਹਿਲਾਂ ਤਾਂ ਵਾਹਿਗੁਰੂ ਜੀ ਦਾ ਬਹੁਤ-ਬਹੁਤ ਧੰਨਵਾਦ ਕਰਦੇ ਹਾਂ, ਪਰਮਾਤਮਾ ਦਾ ਬਹੁਤ-ਬਹੁਤ ਧੰਨਵਾਦ ਹੈ ਜਿਨ੍ਹਾਂ ਨੇ ਸਾਨੂੰ ਇੰਨਾ ਕਾਬਲ ਸਮਝਿਆ ਤੇ ਸਾਡੇ ਦੇ ਆਸ਼ੀਰਵਾਦ ਕਿੱਦਾਂ ਅੱਗੇ ਰੱਖਿਆ ਹੋਇਆ, ਉਹਦੇ ਬਰਕਰਾਰ ਰੱਖਿਆ ਸਾਡੇ ਤੇ। ਤੇ ਦੂਜਾ ਧੰਨਵਾਦ ਕਰਦੇ ਹਾਂ ਅਸੀਂ ਆਪਣੇ ਪਾਰਟੀ ਦੇ ਸੁਪਰੀਮੋ ਅਰਵਿੰਦ ਕੇਜਰੀਵਾਲ ਜੀ, ਰਾਘਵ ਚੱਢਾ ਜੀ, ਉਹਨਾਂ ਦੀ ਪੂਰੀ ਟੀਮ, ਸੰਦੀਪ ਪਾਠਕ ਜੀ, ਪੰਜਾਬ ਪ੍ਰਧਾਨ ਸਾਡੇ ਅਮਨ ਅਰੋੜਾ ਜੀ ਤੇ ਸਮੁੱਚੇ ਐਮਐਲਏਸ਼ਿਪ ਤੇ ਸਾਡੇ ਮੰਤਰੀ ਸਾਹਿਬਾਨ, ਸਭ ਦਾ ਬਹੁਤ-ਬਹੁਤ ਧੰਨਵਾਦ ਜਿਨ੍ਹਾਂ ਨੇ ਕਿੱਦਾਂ ਅੱਗੇ ਸਾਡੇ ਤੇ ਵਿਸ਼ਵਾਸ ਕਰਕੇ ਸਾਨੂੰ ਕੌਂਸਲਰ ਦੀ ਟਿਕਟ ਦਿੰਦੇ ਹੁੰਦੇ ਸੀਗੇ, 6ਵੀਂ ਵਾਰ ਕੌਂਸਲਰ ਬਣਾਇਆ ਸੀਗਾ। ਉਸੇ ਤਰ੍ਹਾਂ ਹੁਣ ਸਾਡੇ ਤੇ ਵਿਸ਼ਵਾਸ ਕਰਕੇ ਸਾਨੂੰ ਸੀਨੀਅਰ ਡਿਪਟੀ ਮੇਅਰ ਬਣਾਇਆ। ਇਹ ਅਸੀਂ ਵਾਅਦਾ ਪ੍ਰੋਮਿਸ ਕਰਦੇ ਹਾਂ ਪੂਰੇ ਪੰਜਾਬ ਵਾਸੀਆਂ ਨਾਲ, ਲੁਧਿਆਣਾ ਵਾਸੀਆਂ ਨਾਲ ਵੀ ਜੋ ਵੀ ਆਪਣੇ ਲੁਧਿਆਣੇ ਦੀ ਆਵਾਜ਼ ਹੋਊਗੀ, ਉਹ ਆਪਣੇ ਕਾਰਪੋਰੇਸ਼ਨ ਦੇ ਵਿੱਚ ਬੁਲੰਦ ਕੀਤੀ ਜਾਊਗੀ। ਲੁਧਿਆਣਾ ਨੂੰ ਸਮਾਰਟ ਸਿਟੀ ਬਣਾਉਣ 'ਚ ਅਸੀਂ ਪੂਰਾ ਯੋਗਦਾਨ, ਜਿੱਦਾਂ ਅੱਗੇ ਐਮਐਲਏ ਸਾਹਿਬ ਸਾਡੇ ਮੇਰੇ ਚਾਚਾ ਜੀ ਅਸ਼ੋਕ ਪ੍ਰਾਸ਼ਰ ਪੱਪੀ ਜੀ ਕਰ ਰਹੇ ਆ, ਉਦਾਂ ਹੀ ਰਲ ਮਿਲ ਕੇ ਸਾਰੇ ਐਮਐਲਏ ਅਸੀਂ ਆਪਣਾ ਝੰਡਾ ਬੁਲੰਦ ਕਰਾਂਗੇ।
ਚਾਚਾ ਜੀ ਦਾ ਵੀ ਪੂਰਾ ਹੈ ਨਾਮ ਬੋਲਦਾ ਵਾ, ਫਿਰ ਹੁਣ ਫਾਦਰ ਸਾਹਿਬ ਵੀ ਹੁਣ ਸੀਨੀਅਰ ਡਿਪਟੀ ਮੇਅਰ ਕਹਿਲਾਓਗੇ। ਫਿਰ ਲੁਧਿਆਣਾ ਵਾਸੀਆਂ ਦੇ ਲਈ ਕੀ ਜਿਹੜੇ ਆ ਕੰਮ ਜਿਹੜੇ ਲੈ ਕੇ ਆਉਣ ਵਾਲੇ ਹੋ, ਲੱਗਦਾ ਕਿ ਹੁਣ ਬਸ ਐਲਾਨ ਹੋਣਾ ਬਾਕੀ ਆ, ਜਿੱਤ ਤਾਂ ਸਾਡੀ ਆ?
ਬਿਲਕੁਲ ਜੀ ਬਿਲਕੁਲ। ਕਿੱਦਾਂ ਮਾਨ ਸਰਕਾਰ ਦਾ ਵਚਨ ਜਦ ਆਏ ਸੀਗੇ, ਅਸੀਂ ਇੱਕੋ ਹੀ ਗੱਲ ਤੇ ਆਏ ਸੀਗੇ ਵੀ ਕੋਈ ਕਰਪਸ਼ਨ ਨਹੀਂ, ਜ਼ੀਰੋ ਟੋਲਰੈਂਸ ਤੇ ਮਾਨ ਸਰਕਾਰ ਆਈ ਸੀ, ਐਜੂਕੇਸ਼ਨ ਨੂੰ ਲੈ ਕੇ, ਮੈਡੀਕਲ ਹੈਲਥ ਨੂੰ ਲੈ ਕੇ ਆਈ ਸੀਗੀ। ਉਸੇ ਤਰ੍ਹਾਂ ਆਉਣ ਵਾਲੇ ਟਾਈਮ ਦੇ ਵਿੱਚ ਜਿੱਦਾਂ ਐਮਐਲਏ ਸਾਹਿਬ ਸਾਰੇ ਕਰ ਰਹੇ ਆ ਆਪਣਾ ਵਰਕ, ਉਦਾਂ ਹੀ ਹੁਣ ਹਾਊਸ ਬਣ ਗਿਆ ਵਾ, 95 ਕਾਉਂਸਲਰ ਆਪਣੇ ਹਾਊਸ ਦੇ ਹੋ ਗਏ ਆ। Mayor, senior deputy mayor, deputy mayor ਸਾਹਿਬ ਤਿੰਨੋਂ ਆਪਣੀ ਕੁਰਸੀ ਦਾ ਵਧੀਆ ਇਸਤੇਮਾਲ ਕਰੂਗੇ, ਉਹਨੂੰ ਮਕਤੂਬਾ ਢੰਗ ਦੇ ਨਾਲ ਨਿਭਾਊਗੇ। ਸਮਾਰਟ ਸਿਟੀ ਕਿਹੜਾ ਨਾਲੇ ਦਾ ਪ੍ਰੋਜੈਕਟ ਆ, ਉਹਦੇ ਵਿੱਚ ਪੂਰਾ ਤਨਦੇਹੀ ਨਾਲ ਆਪਣਾ ਜ਼ੋਰ ਲਗਾਊਗੇ।
ਘਰ ਇਸ ਵੇਲੇ ਕੀ ਤਿਆਰੀਆਂ ਚੱਲ ਰਹੀਆਂ? ਜਦੋਂ ਐਲਾਨ ਹੋ ਗਿਆ, ਫਿਰ ਕੀ ਤਿਆਰੀ ਲਿਖੀ ਆ?
ਤਿਆਰੀ ਤਾਂ ਹੁਣ ਘਰ ਜਾ ਕੇ ਹੀ ਪਤਾ ਲੱਗੂਗਾ ਵਾਰਡ ਵਾਸੀਆਂ ਨੇ, ਕਿਉਂਕਿ ਸਾਡਾ ਜਿਹੜਾ 90 ਨੰਬਰ ਵਾਰਡ ਆ, ਇਹ ਸ਼ੁਰੂ ਤੋਂ ਹੀ ਸਾਡਾ ਵਾਰਡ ਵਾਸੀ ਸਾਡੇ, ਅਸੀਂ ਇਹਨਾਂ ਨੂੰ ਵੋਟਰ ਦੇ ਤੌਰ ਤੇ ਕਦੇ ਨਹੀਂ ਨਾ ਦੇਖਿਆ ਨਾ ਦੇਖਦੇ ਆ। ਇਹਨਾਂ ਨੂੰ ਅਸੀਂ ਇੱਕ ਪਰਿਵਾਰ, ਕਿੱਦਾਂ ਸਾਡਾ ਪਰਿਵਾਰ ਆ, ਸਾਡਾ ਕੋਈ ਆਫਿਸ ਨਹੀਂ ਹੈ, ਸਾਡਾ ਘਰ ਹੀ ਸਾਡਾ ਆਫਿਸ ਆ। ਜਿਹੜਾ ਵੀ ਆਂਦਾ ਬਿਨਾਂ ਬੈਲ ਮਾਰੇ, ਰਾਤੀ ਭਾਵੇਂ 12 ਵਜੇ ਆਵੇ, ਭਾਵੇਂ 11 ਵਜੇ ਆਵੇ। ਉਹ ਇਸ ਵਾਰ ਵੀ ਜਦ ਅਸੀਂ ਵੋਟ ਮੰਗਣ ਗਏ ਸੀ, ਉਹ ਤਾਂ ਇਹ ਕਹਿੰਦੇ ਸੀ ਵੀ ਤੁਸੀਂ ਘਰੇ ਬੈਠ ਜਾਓ, ਵੀ ਇਹ ਵੋਟ ਤੁਹਾਡੀ ਹੈ, ਜੇ ਤਾਂ ਤੁਸੀਂ ਫੇਰ ਵੀ ਵੋਟਾਂ ਮੰਗਣੀਆਂ ਵਾ, ਫਿਰ ਤੁਸੀਂ ਸਾਡੇ ਕੋਲ ਫਿਰ ਕੰਮ ਕਰਾਉਣ ਦਾ ਫਾਇਦਾ ਕੀ ਹੋਇਆ ਵਾ?
ਕੰਮ ਕੀਤਾ ਵਾ, ਵੋਟ ਤੁਹਾਡੀ ਹੈ ਤੇ ਅਸੀਂ ਤੁਹਾਨੂੰ ਇਸ ਵਾਰ ਮੇਅਰ ਦੇ ਰੂਪ ਦੇ ਵਿੱਚ ਦੇਖਣਾ ਚਾਹੁੰਦੇ ਆ। ਉਹ ਪਬਲਿਕ ਜੋ ਸਾਡੇ ਵਾਰਡ ਵਾਸੀ ਚਾਹੁੰਦੇ ਸੀ, ਉਹ ਅੱਜ ਸਰਕਾਰ ਨੇ ਸਾਡੇ ਲਈ ਪੂਰਾ ਕੀਤਾ ਤੇ ਪ੍ਰਮਾਤਮਾ ਨੇ ਆਪਣਾ ਆਸ਼ੀਰਵਾਦ ਪੂਰਾ ਰੱਖਿਆ।
ਸੋ ਬਿਲਕੁਲ ਇਹ ਸੀ ਸੀਨੀਅਰ ਡਿਪਟੀ ਮੇਅਰ ਜਿਨ੍ਹਾਂ ਨੂੰ ਐਲਾਨਿਆ ਗਿਆ, rakesh prashar ਜੀ, ਉਹਨਾਂ ਦੇ ਬੇਟੇ, ਜਿਨ੍ਹਾਂ ਨੇ ਪੂਰੀ ਜਿੱਤ ਤੇ ਮੋਹਰ ਲਗਾ ਦਿੱਤੀ ਆ। ਤਿਆਰੀਆਂ ਇਹਨਾਂ ਵੱਲੋਂ ਮੁਕੰਮਲ ਆ। ਕਹਿੰਦੇ ਲੁਧਿਆਣੇ ਦੇ ਜਿਹੜੇ ਕੰਮ ਰੁਕੇ ਹੋਏ ਆ, ਸਾਡੇ ਵੱਲੋਂ ਪੂਰੇ ਕੀਤੇ ਜਾਊਗੇ। ਪੂਰਾ ਜਿਹੜਾ ਇਹਨਾਂ ਨੇ ਮੋਹਰ ਤੇ ਜਿਹੜੀ ਆ ਪੱਕੀ ਮੋਹਰ ਲਗਾ ਦਿੱਤੀ ਆ। ਹੁਣ ਤੁਹਾਨੂੰ ਕੀ ਲੱਗਦਾ ਵੀ ਤੁਸੀਂ ਵੀ ਜ਼ਰੂਰ ਦੱਸਿਓ।